ਸਤਿ ਸ਼੍ਰੀ ਅਕਾਲ ਜੀ। ਤੁਸੀਂ ਜਾਣਦੇ ਹੋ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਇਸ ਵੇਲੇ ਕਿਸਾਨੀ ਮੋਰਚੇ ਵਿੱਚ ਭੁੱਖ ਹੜਤਾਲ ਤੇ ਬੈਠੇ ਨੇ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਮੇਰੀ ਜਾਨ ਜਾਂਦੀ ਹੈ ਤੇ ਜਾਵੇ, ਪਰ ਮੈਂ ਕਿਸਾਨ ਤੇ ਕਿਸਾਨੀ ਦੀ ਪਿੱਠ ਨਹੀਂ ਲੱਗਣ ਦਾਂਗਾ ਅਤੇ ਸੈਂਟਰ ਦੇ ਅੱਗੇ ਅਡੋਲ ਖੜਾ ਰਹਾਂਗਾ। ਅੱਜ ਇਸੇ ਸੱਦੇ ਨੂੰ ਕਬੂਲਦੇ ਹੋਏ Majitha ਵਿਖੇ ਪ੍ਰਿਥੀਪਾਲ ਸਿੰਘ ਜੀ ਹਰੀਆਂ ਦੀ ਅਗਵਾਈ ਦੇ ਵਿੱਚ ਵੱਡੀ ਗਿਣਤੀ ਵਿੱਚ ਕਿਸਾਨ, ਮਜ਼ਦੂਰ, ਛੋਟੇ ਵਪਾਰੀ, ਆੜ੍ਹਤੀ ਹਾਜ਼ਰ ਹੋਏ ਅਤੇ ਉਹਨਾਂ ਵੱਲੋਂ ਭੁੱਖ ਹੜਤਾਲ ਕੀਤੀ ਗਈ ਅਤੇ ਕਿਹਾ ਗਿਆ ਕਿ ਅਸੀਂ ਜਗਜੀਤ ਸਿੰਘ ਡੱਲੇਵਾਲ ਦੇ ਨਾਲ ਹਾਂ, ਉਹਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਤੇ ਉਹਨਾਂ ਵੱਲੋਂ ਅਪੀਲ ਕੀਤੀ ਗਈ ਕਿਸਾਨ ਵੀਰਾਂ ਨੂੰ ਕਿ ਹੁਣ ਘਰਾਂ ਚੋਂ ਨਿਕਲਣ ਦਾ ਟਾਈਮ ਆ ਗਿਆ ਹੈ, ਵੀਰੋ ਘਰਾਂ ਚੋਂ ਨਿਕਲੋ ਅਤੇ ਡੱਲੇ ਸਾਹਿਬ ਦੀਆਂ ਬਾਹਾਂ ਬਣੋ ਅਤੇ ਦਿੱਲੀ ਮੋਰਚਿਆਂ ਵਿੱਚ ਖੜੋ। ਇੱਕ ਵਾਰ ਸੈਂਟਰ ਸਰਕਾਰ ਨੂੰ ਫਿਰ ਹਿਲਾ ਦਈਏ ਤੇ ਉਹਨਾਂ ਨੂੰ ਦੱਸੀਏ ਕਿ ਪੰਜਾਬ ਦਾ ਕਿਸਾਨ, ਪੰਜਾਬ ਦੇ ਲੋਕ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਵਪਾਰੀ ਅੱਜ ਜਾਗਦਾ ਹੈ ਅਤੇ ਉਹ ਸੁੱਤਾ ਨਹੀਂ ਹੈ, ਉਹ ਹਰ ਜੰਗ ਲੜਨ ਲਈ ਤਿਆਰ ਹੈ।
ਹਾਂਜੀ ਸਰ, ਅੱਜ ਧਰਨੇ ਤੇ ਬੈਠੇ ਆ, ਕੀ ਕਾਰਨ ਹੈ ਜੀ ਇਹਦਾ?
ਧਰਨੇ ਤੇ ਬੈਠਾ ਕਾਰਨ ਕੋਈ ਖੁਸ਼ੀ ਨੂੰ ਨਹੀਂ ਬੈਠੇ, ਮਜਬੂਰੀ ਨੂੰ ਬੈਠੇ ਆ। ਇਸ ਕਰਕੇ ਵੀ ਉਹਨੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਮਜ਼ਦੂਰਾਂ ਦੀਆਂ ਮੰਗਾਂ ਨੇ, ਵਪਾਰੀਆਂ ਦੀਆਂ, ਆੜ੍ਹਤੀਆਂ, ਹਰ ਇੱਕ ਵਰਗ ਦੀਆਂ ਨੇ ਮੰਗਾਂ ਨੇ, ਮਤਲਬ ਸੈਂਟਰ ਗਵਰਨਮੈਂਟ ਜਿਹੜੀ ਆ ਇਹ ਮਤਲਬ ਟਾਲ ਮਟੋਲਾ ਕਰ ਰਹੀ ਆ ਤੇ ਜਿਹੜੇ ਵੱਡੇ ਵੱਡੇ ਘਰਾਣਿਆਂ ਨੂੰ ਮਤਲਬ ਫਾਇਦਾ ਦੇਣਾ ਚਾਹੁੰਦੀ ਆ ਤੇ ਜੋ ਗਰੀਬ ਜਨਤਾ ਵੇ ਇਹਦੇ ਹੱਕ ਦੇ ਵਿੱਚ ਬਿਲਕੁਲ ਨਹੀਂ। ਇਹ ਮਤਲਬ ਸਰਕਾਰ ਨੂੰ ਸੋਚਣਾ ਚਾਹੀਦਾ। ਸਾਡੇ ਸਰਜੀਤ ਸਿੰਘ ਡੱਲੇਵਾਲ ਸਾਹਿਬ ਭੁੱਖ ਹੜਤਾਲ ਤੇ ਬੈਠੇ ਆ ਮਰਨ ਵਰਤ ਤੇ, ਤੇ ਇਹਦਾ ਫੈਸਲਾ ਬਹੁਤ ਬਹੁਤ ਛੇਤੀ ਲੈਣਾ ਚਾਹੀਦਾ ਸਰਕਾਰ ਨੂੰ, ਇਹਨੂੰ ਮਤਲਬ ਮੁੱਖ ਰੱਖਦੇ ਆ, ਕਿਉਂਕਿ ਇਹੋ ਜਿਹੇ ਜੁਝਾਰੂ ਲੀਡਰ ਨਹੀਂ ਮਿਲਦੇ। ਜੋ ਕੋਈ ਸੋਚ ਕੇ ਬੈਠੇ, ਆਪਣੇ ਘਰ ਲਈ ਨਹੀਂ ਬੈਠੇ, ਉਹ ਦੁਨੀਆ ਵਾਸਤੇ ਬੈਠੇ ਆ। ਸੋ ਇਹੀ ਬੇਨਤੀ ਹੈ।
ਹਾਂਜੀ, ਅੱਜ ਅਸੀਂ ਸਰਦਾਰ ਡੱਲੇਵਾਲ ਸਿੰਘ ਦੀ ਹਮਾਇਤ ਤੇ ਬੈਠੇ ਆ, ਸਾਰੇ ਮਜ਼ਦੂਰ, ਆੜ੍ਹਤੀ ਭਰਾ, ਕਿਸਾਨ ਯੂਨੀਅਨ। ਅਸੀਂ ਸਰਕਾਰ ਅਗਾੜੀ ਇਹੋ ਅਪੀਲ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਇਹਦਾ ਫੈਸਲਾ ਕੀਤਾ ਜਾਵੇ, ਮਜ਼ਦੂਰਾਂ ਦੇ, ਕਿਸਾਨਾਂ ਦੇ, ਵਪਾਰੀਆਂ ਦੇ ਜਿਹੜੇ ਬਣਦੇ ਹੱਕ ਆ ਛੇਤੀ ਦਿੱਤੇ ਜਾਣ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਪਹਿਲਾਂ ਜਿਹੜਾ ਸੰਘਰਸ਼ ਕਿਸਾਨ ਯੂਨੀਅਨ ਵੱਲੋਂ MSP ਦਾ ਲੜਿਆ ਗਿਆ ਸੀ ਤੇ ਸਰਕਾਰਾਂ ਵੱਲੋਂ ਜਿਹੜਾ ਇਹ ਵਿਸ਼ਵਾਸ ਦਵਾਇਆ ਕਿ ਅਸੀਂ ਤੁਹਾਡੀ MSP ਦੇ ਜਿਹੜੇ ਆ ਰੇਟ ਆ ਮੁਕੰਮਲ ਕਰਕੇ ਤੁਹਾਨੂੰ ਦਿੱਤੇ ਜਾਣਗੇ, ਪਰ ਅੱਜ ਤੱਕ ਉਹ 13 ਮਹੀਨੇ ਲਗਭਗ ਪਹਿਲਾਂ ਲਾਏ ਸੀ ਤੇ ਹੁਣ ਵੀ ਜਿਹੜਾ ਧਰਨਾ ਜਿਹੜਾ ਵਾ ਕਿਸਾਨ ਯੂਨੀਅਨ ਦਾ ਜਿਹੜਾ ਵਾ ਉਹ ਦੋਵਾਂ ਬਾਰਡਰਾਂ ਤੇ ਚੱਲ ਰਿਹਾ, ਕਿਉਂਕਿ ਕਿਸਾਨ ਜਿਹੜੀਆਂ ਸਰਕਾਰਾਂ ਨੇ ਉਹ ਸਾਨੂੰ ਅੱਗੇ ਵੀ ਨਹੀਂ ਜਾਣ ਦੇ ਰਹੀਆਂ। ਸਾਡੇ ਜਥੇਬੰਦੀਆਂ ਜਿਹੜੀਆਂ ਰੋਕ ਕੇ ਪੰਜਾਬ 'ਚ ਰੱਖੀਆਂ, ਜਦੋਂ ਕਿ ਸਾਡਾ ਵੀ ਹੱਕ ਬਣਦਾ ਕਿ ਸਾਡੀ ਜਿਹੜੀ ਦਿੱਲੀ ਆ ਉਹ ਸਾਡਾ ਵੀ ਉਹਦੇ ਤੇ ਹੱਕ ਬਣਦਾ। ਇਸ ਕਰਕੇ ਸਾਡੇ ਜਿਹੜੇ ਲੀਡਰ ਨੇ ਸਰਦਾਰ ਸਰਜੀਤ ਸਿੰਘ ਜੀ ਡੱਲੇਵਾਲ, ਇਹਨਾਂ ਨੇ ਭੁੱਖ ਹੜਤਾਲ ਰੱਖੀ ਆ, ਹੁਣ ਲਗਭਗ ਅੱਜ 17 ਦਿਨ ਹੋ ਗਏ ਆ। ਸਰਕਾਰ ਦੇ ਕੰਨ ਤੇ ਜਿਹੜੀ ਆ ਉਹ ਹਾਲੇ ਤੱਕ ਜੂੰ ਨਹੀਂ ਸਰਕੀ। ਵੀ 17 ਦਿਨ ਇੱਕ ਬਜ਼ੁਰਗ ਲੀਡਰ ਜਿਹੜਾ, ਇੱਕ ਸਾਡਾ ਜਿਹੜਾ ਚੋਟੀ ਦਾ ਲੀਡਰ ਜਿਹੜਾ ਵਾ ਉਹ ਭੁੱਖ ਹੜਤਾਲ ਤੇ ਬੈਠਾ ਤੇ ਸਰਕਾਰ ਜਿਹੜੀ, ਕੇਂਦਰ ਸਰਕਾਰ ਜਿਹੜੀ ਆ ਇਹ ਜਿਹੜੀ ਆ ਟਸ ਤੋਂ ਮਸ ਨਹੀਂ ਹੋ ਰਹੀ। ਇਸ ਕਰਕੇ ਸਰਕਾਰਾਂ ਨੂੰ ਬੇਨਤੀ ਕਰਦੇ ਆ ਕਿ ਸਰਦਾਰ ਡੱਲੇਵਾਲ ਦੀ ਸਿਹਤ ਨੂੰ ਦੇਖਦੇ ਹੋਏ ਤੇ ਇਹ ਕੋਈ ਨਾ ਕੋਈ ਫੈਸਲਾ ਜਿਹੜਾ ਕਿਸਾਨ, ਮਜ਼ਦੂਰ ਤੇ ਆੜ੍ਹਤੀਆਂ ਦੇ, ਵਪਾਰੀਆਂ ਦੇ ਵਰਗ ਦੇ ਵਿੱਚ ਜਿਹੜਾ ਉਹ ਲਿਆ ਜਾਵੇ। ਇਸ ਕਰਕੇ ਅਸੀਂ ਸਾਰੀ ਕੇਂਦਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਜੋ ਫੈਸਲੇ ਆ MSP ਦੇ ਜਿਹੜੇ ਆ, ਉਹ ਜਲਦੀ ਤੋਂ ਜਲਦੀ ਜਿਹੜੇ ਆ ਉਹ ਲਏ ਜਾਣ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸੈਂਟਰ ਸਰਕਾਰ ਨੇ ਕਾਲੇ ਕਾਨੂੰਨ ਵਾਪਸ ਲਏ ਸੀ, ਉਹਦੇ ਤੇ ਕੋਈ ਅਸਰ ਨਾ ਹੋਣ ਕਾਰਨ ਮੋਦੀ ਸਰਕਾਰ ਨੂੰ ਲੱਖ ਲੱਖ ਲਾਹਨਤ ਆ। ਤੇ ਮੈਂ ਆਪਣੇ ਸਾਰੇ ਮਜ਼ਦੂਰ ਵੀਰਾਂ ਨੂੰ, ਵਪਾਰੀ ਵੀਰਾਂ ਨੂੰ, ਕਿਸਾਨ ਵੀਰਾਂ ਨੂੰ ਇਹ ਬੇਨਤੀ ਕਰਨਾ ਕਿ ਸਾਡਾ ਜੋ ਯੋਧਾ ਅੱਜ ਤੋਂ 18 ਦਿਨ ਪਹਿਲਾਂ ਤੋਂ ਮਰਨ ਵਰਤ ਤੇ ਬੈਠਾ, ਉਹ ਕਿਸੇ ਆਪਣੇ ਲਈ ਨਹੀਂ, ਸਮੁੱਚੇ ਪੰਜਾਬ ਲਈ, ਸਮੁੱਚੇ ਜਗਤ ਲਈ, ਸਾਰੇ ਲੋਕਾਂ ਲਈ ਉਹਨੇ ਆਪਣੀ ਜਾਨ ਦੀ ਕੁਰਬਾਨੀ ਦੇਣੀ ਆ। ਅਸੀਂ ਸਖਤ ਸ਼ਬਦਾਂ 'ਚ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਆ ਕਿ ਅਗਰ ਰੱਬ ਨਾ ਕਰੇ ਸਾਡਾ ਇਹ ਹੀਰਾ ਸਾਥੋਂ ਉਹਨੇ ਖੁੱਸ ਗਿਆ ਤੇ ਇਹਦੇ ਸਰਕਾਰ ਨੂੰ ਗੰਭੀਰ ਸਿੱਟੇ ਭੁਗਤਣੇ ਪੈਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਖੀਰ ਤੇ ਮੈਂ ਸਾਰੇ ਪੰਜਾਬ ਦੇ ਲੋਕਾਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਚਾਹੁੰਦਾ ਹਾਂ ਕਿ ਸਾਡਾ ਜੋ ਇਹ ਯੋਧਾ ਮਰਨ ਵਰਤ ਤੇ ਬੈਠਾ, ਉਹਨੂੰ ਸਾਰਿਆਂ ਨੂੰ ਸ਼ਰਮ ਆਉਣੀ ਚਾਹੀਦੀ ਆ। ਆਓ ਘਰ ਨਾ ਬੈਠੇ ਰਹੀਏ, ਹਰ ਘਰ ਚੋਂ ਹਰ ਵੀਰ ਇਹ ਗੱਲ ਲਈ ਮੈਦਾਨ 'ਚ ਉਤਰੇ ਤੇ ਸਰਕਾਰ ਨਾਲ ਇਹ ਟੱਕਰ ਲਈਏ। ਅਗਰ ਸਾਡਾ ਇਹ ਯੋਧਾ ਸਾਡੇ ਹੱਥੋਂ ਖੁੱਸ ਗਿਆ ਤੇ ਇਹ ਆਪਾਂ ਕਦੇ ਵੀ ਨਾ ਬਖਸ਼ਣ ਯੋਗ ਗਲਤੀ ਕਰਾਂਗੇ। ਆਓ ਰਲ ਮਿਲ ਕੇ ਇਸ ਸੰਘਰਸ਼ ਨੂੰ ਹਲੂਣਾ ਦਈਏ ਤੇ ਆਪਣੇ ਯੋਧੇ ਦੇ ਹੱਕ 'ਚ ਖੜ ਕੇ ਇਹਦਾ ਡਟ ਕੇ ਮੁਕਾਬਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਰੇ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਰੇ ਜਥੇਬੰਦੀਆਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਵਪਾਰੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਵਪਾਰੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਵਪਾਰੀ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ।